ਕਲਸ ਚੰਦਰਹਾਸ ਏਕੰ ਕਰ ਧਾਰੀ। ਰਾਵਣ ਨੇ ਇੱਕ ਹੱਥ ਵਿੱਚ ਚੰਦਰਹਾਸ, ਦੁਤੀਆ ਧੋਪ ਗਹਿ ਤ੍ਰਿਤੀ ਕਟਾਰੀ। ਦੂਜੇ ਵਿੱਚ ਕਿਰਚ ਅਤੇ ਤੀਜੇ ਵਿੱਚ ਕਟਾਰੀ ਫੜੀ ਹੋਈ ਹੈ। ਚਤੁਰਥ ਹਾਥ ਸਹਿਥੀ ਉਜਿਆਰੀ। ਉਸ ਦੇ ਚੌਥੇ ਹੱਥ ਵਿੱਚ ਸਹਿਥੀ ਚਮਕਦੀ ਹੈ। ਗੋਫਨ ਗੁਰਜ ਕਰਤ ਚਮਕਾਰੀ। ਪੰਜਵੇਂ ਵਿੱਚ ਗੋਪੀਆਂ ਹੈ ਅਤੇ ਉਸ ਦੇ ਛੇਵੇਂ ਹੱਥ ਵਿੱਚ ਗੁਰਜ ਚਮਕ ਰਿਹਾ ਹੈ। ਤ੍ਰਿਭੰਗੀ ਛੰਦ। ਸਤੈ ਅਸ ਭਾਰੀ ਗਦੈ ਉਭਾਰੀ, ਤ੍ਰਿਸ਼ੂਲ ਸੁਧਾਰੀ ਛੁਰਕਾਰੀ। ਸਤਵੇਂ ਹੱਥ ਵਿੱਚ ਤਲਵਾਰ ਹੈ ਅਤੇ ਅੱਠਵੇਂ ਹੱਥ ਵਿੱਚ ਭਾਰੀ ਗਦਾ ਉਭਾਰੀ ਹੋਈ ਹੈ। ਨੌਵੇਂ ਵਿੱਚ ਤਰਸ਼ੂਲ ਅਤੇ ਦਸਵੇਂ ਵਿੱਚ ਛੁਰਾ ਪਕੜਿਆ ਹੋਇਆ ਹੈ। ਜੰਬੂਆ ਅਰ ਬਾਣੰ ਸੋ ਕਸ ਕਮਾਨੰ, ਚਰਮ ਅਪਰਾਮੰ ਧਰ ਭਾਰੀ। ਗਿਆਰ੍ਹਵੇਂ ਵਿੱਚ ਜੰਬੂਆ, ਬਾਰ੍ਹਵੇਂ ਵਿੱਚ ਤੀਰ, ਤੇਰ੍ਹਵੇਂ ਵਿੱਚ ਕਮਾਨ ਖਿੱਚੀ ਹੋਈ ਹੈ ਅਤੇ ਚੌਦ੍ਹਵੇਂ ਹੱਥ ਵਿੱਚ ਬਹੁਤ ਵੱਡੀ ਚੌੜੀ ਢਾਲ ਧਾਰੀ ਹੋਈ ਹੈ। ਪੰਦਰੇ ਗੋਲਾਲੰ ਪਾਸ ਅਮੋਲੰ, ਪਰਸ ਅਡੋਲੰ ਹੱਥ ਨਾਲੰ। ਪੰਦਰਵੇਂ ਹੱਥ ਵਿੱਚ ਗੁਲੇਲ, ਸੋਲ੍ਹਵੇਂ ਵਿੱਚ ਅਮੋਲਕ ਫਾਹੀ, ਸਤਾਰ੍ਹਵੇਂ ਵਿੱਚ ਮਜ਼ਬੂਤ ਗੰਡਾਸਾ ਅਤੇ ਅਠਾਰ੍ਹਵੇਂ ਵਿੱਚ ਬੰਦੂਕ ਫੜੀ ਹੋਈ ਹੈ। ਬਿਛੁਆ ਪਹਿਰਾਰੰ ਪਟਾ ਪਰਮਾਇੰ, ਜਿਮ ਜਿਮ ਧਾਇੰ ਬਿਕਰਾਲੰ। ਉੱਨੀਵੇਂ ਹੱਥ ਵਿੱਚ ਬਿਛੂਆ ਚਮਕਦਾ ਹੈ ਅਤੇ ਵੀਹਵੇਂ ਹੱਥ ਨਾਲ ਪੱਟਾ ਫਿਰਾਉਂਦਾ ਹੈ। ਇਸ ਤਰ੍ਹਾਂ ਯਮ ਵਾਂਗ ਭਿਆਨਕ ਬਣਿਆ ਰਾਵਣ ਰਣਭੂਮੀ ਵਿੱਚ ਜਿੱਥੇ ਕਿਤੇ ਭੱਜਾ ਫਿਰਦਾ ਹੈ। ਕਲਸ ਸਿਵ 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 ਮੁਖ ਏਕ ਉਚਾਰੰ। ਇੱਕ ਮੁਖ ਨਾਲ ਰਾਵਣ ਸ਼ਿਵ ਸ਼ਿਵ ਬੋਲਦਾ ਹੈ। ਦੁਤੀਆ ਪ੍ਰਭਾ ਜਾਨਕੀ ਨਿਹਾਰੰ। ਦੂਜੇ ਮੁਖ ਨਾਲ ਸੀਤਾ ਦੀ ਸੁੰਦਰਤਾ ਨੂੰ ਦੇਖਦਾ ਹੈ। ਤ੍ਰਿਤੀਆ ਝੁੰਡ ਸਭ ਸੁਭਟ ਪਚਾਰੰ। ਤੀਜੇ ਨਾਲ ਸਾਰਿਆਂ ਸੂਰਮਿਆਂ ਦੇ ਸਮੂਹ ਨੂੰ ਲਲਕਾਰ ਰਿਹਾ ਹੈ। ਚਤੁਰਥ ਕਰਤ ਮਾਰ ਹੀ ਮਾਰੰ। ਅਤੇ ਚੌਥੇ ਨਾਲ ਮਾਰੋ ਹੀ ਮਾਰੋ ਕਰ ਰਿਹਾ ਹੈ। ਤ੍ਰਿਭੰਗੀ ਛੰਦ। ਪਚਏ ਹਨਵੰਤੰ ਲਖ ਦੁੱਤ ਮੰਤੰ, ਸੋ ਬਲ ਦੁਰੰਤੰ ਤਜ ਕਲਿਅੰ। ਪੰਜਵੇਂ ਮੁਖ ਨਾਲ ਵੱਡੀ ਦੂਤੀ ਵਾਲੇ ਅਤੇ ਪ੍ਰਚੰਡ ਬਲ ਵਾਲੇ ਹਨੂਮਾਨ ਨੂੰ ਵੇਖ ਕੇ ਰਾਵਣ ਅਸ਼ਾਂਤ ਹੋ ਗਿਆ ਹੈ। ਛਠੇ ਲੱਖ ਭਰਾਤੰ ਤਕਤ ਪਪਾਤੰ, ਲਗਤ ਨ ਘਾਤੰ ਜੀ ਜਲਨਿ।
ਛੇਵੇਂ ਨਾਲ ਭਰਾ ਵਿਭੀਸ਼ਣ ਨੂੰ ਵੇਖਦਾ ਹੈ, ਜਿਸ ਨੂੰ ਮਾਰਨ ਲਈ ਦਾਅ ਨਹੀਂ ਲੱਗਦਾ, ਇਸ ਵਾਸਤੇ ਦਿਲ ਵਿੱਚ ਸੜ ਰਿਹਾ ਹੈ। ਸਤਏ ਲਖ ਰਘੁਪਤ ਕਪ ਦਲ ਅਧਪਤ, ਸੁਭਟ ਬਿਕਟ ਮਤ ਜੁਤ ਭਰਾਤੰ। ਸੱਤਵੇਂ ਰਾਮਚੰਦਰ ਨੂੰ ਵੇਖਦਾ ਹੈ, ਜੋ ਬੰਦਰਾਂ ਦੀ ਸੈਨਾ ਦੇ ਰਾਜੇ ਸੁਗਰੀਵ ਅਤੇ ਅਨੇਕ ਭਿਆਨਕ ਸੂਰਮਿਆਂ ਤੇ ਲਕਸ਼ਮਣ ਭਰਾ ਸਮੇਤ ਬੈਠੇ ਹੋਏ ਹਨ। ਆਠਿਓ ਸਿਰ ਢੋਰੈ ਨਵਮ ਨਿਹੋਰੈ, ਦਸਿਅਨ ਬੋਰੈ ਰਿਸ ਰਾਤੰ। ਅੱਠਵੇਂ ਸਿਰ ਨੂੰ ਗਮ ਨਾਲ ਹਿਲਾ ਰਿਹਾ ਹੈ ਅਤੇ ਨੌਵੇਂ ਨਾਲ ਸੂਰਮਿਆਂ ਉੱਤੇ ਵਿਅੰਗ ਕੱਸਦਾ ਹੈ। ਦਸਵੇਂ ਨਾਲ ਕ੍ਰੋਧ ਭਰੇ ਬਚਨ ਬੋਲਦਾ ਹੈ। ਚੌਬੋਲਾ ਛੰਦ। ਧਾਏ ਮਹਾਬੀਰ ਸਾਧੇ ਸਿਤੰਗ ਤੀਰ ਕਾਛੇ, ਰਣ ਚੀਰ ਬਾਨਾ ਸੁਹਾਏ। ਬਹਾਦਰ ਯੋਧੇ ਭੱਜੇ ਜਾਂਦੇ ਹਨ, ਉਹਨਾਂ ਨੇ ਚਿੱਟੇ ਤੀਰ ਖਿੱਚੇ ਹੋਏ ਹਨ, ਯੁੱਧ ਬਸਤਰ ਧਾਰਨ ਕੀਤੇ ਹੋਏ ਹਨ ਅਤੇ ਪੁਸ਼ਾਕਿਆਂ ਨਾਲ ਸ਼ੋਭਾਇਮਾਨ ਹਨ। ਰਵਾ ਕਰਦ ਮਕਰਬ ਜਲੋ ਤੇਜ ਇਮ ਸਭ ਚੂੰ ਤੁੰਦ ਅਜਦ ਹੋ ਮਿਆ ਜੰਗਾਹੇ। ਰਥ ਮਕਰਬ ਨੂੰ ਤੋੜ ਦਿੱਤਾ ਹੈ, ਜੋ ਜੰਗ ਅੰਦਰ ਮੀਆਂ ਅਜਿਹਾ ਤੇਜ਼ ਧੁੰਦ ਨਾਲ ਜਾਂਦਾ ਹੈ। ਭਿੜੇ ਆਏ ਈਹਾਂ ਬੁਲੇ ਬੈਣ ਕੀਹਾਂ ਕਰੇ, ਘਾਏ ਜੀਹਾਂ ਭਿੜੇ ਭੇੜ ਭੱਜੇ। ਇੱਥੇ ਆ ਕੇ ਲੜੋ ਕਿਸੇ ਨਾਲ ਅਜਿਹੇ ਬਚਨ ਬੋਲਦਾ ਹੈ। ਜਦੋਂ ਸੂਰਮੇ ਆਪਸ ਵਿੱਚ ਭਿੜਦੇ ਹਨ ਤਾਂ ਯੋਧਿਆਂ ਨੂੰ ਕਤਲ ਕਰਦਾ ਹੈ। ਕਈ ਸੂਰਮੇ ਯੁੱਧ ਵਿੱਚੋਂ ਭੱਜ ਨਿਕਲਦੇ ਹਨ। ਪੀਓ ਪੋਸ ਤਾਨੇ ਭਛੋ ਰਾਵੜੀਨੇ, ਕਹਾ ਛਹਿਣੀ ਰੋਧ ਨੀਨੇ ਨਿਹਾਰੈ। ਕਈ ਪੋਸਤ ਪੀਂਦੇ ਹਨ, ਰਬੜੀ ਖਾਂਦੇ ਹਨ ਅਤੇ ਕਹਿੰਦੇ ਹਨ, ਸੈਨਾ ਦਾ ਮਾਲਕ ਕਿੱਥੇ ਹੈ, ਅਸੀਂ ਉਸ ਨੂੰ ਵੇਖ ਤਾਂ ਲਈਏ। ਗਾਜੇ ਮਹਾਸੂਰ ਘੁੰਮੀ ਹਲੰਗ ਹੂਰ, ਭਰਮੀ ਨਭੰ ਪੂਰ ਬੇਖੰ ਅਨੂਪੰ। ਵੱਡੇ ਸੂਰਮੇ ਗੱਜਦੇ ਹਨ, ਰਣਭੂਮੀ ਵਿੱਚ ਹੂਰਾਂ ਫਿਰਦੀਆਂ ਹਨ। ਮਹਾਸੁੰਦਰ ਲਿਬਾਸ ਵਾਲੀਆਂ ਹੂਰਾਂ ਨੇ ਫਿਰਦੇ ਹੋਇਆਂ ਆਕਾਸ਼ ਭਰਿਆ ਹੋਇਆ ਹੈ। ਵੱਲੇ ਵੱਲ ਸਾਈ ਜੀਵੀ ਜੁਗਾ ਤਾਈ, ਤੈਂਡੇ ਘੋਲੀ ਜਾਈ ਅਲਾਵੀਤ ਐਸੇ। ਜੋ ਸੂਰਮਿਆਂ ਨੂੰ ਕਹਿੰਦੀਆਂ ਅਲਾਵੀਤ ਹਨ, ਹੇ ਸੁਆਮੀ ਰਾਜੀ ਵੱਲ ਹੋ, ਜੁਗਾਂ ਤੱਕ ਜਿਉਂਦਾ ਰਹਿ, ਮੈਂ ਤੇਰੇ ਉੱਪਰੋਂ ਸਦਕੇ ਜਾਂਦੀ ਹਾਂ। ਲਗੋ ਲਾਰ ਥਾਨੇ ਬਰੋ ਰਾਜ ਮਾਨੇ, ਕਹੋ ਔਰ ਕਾਨੇ ਹਠੀ ਛਾੜ ਥੈਸੋ। ਹੇ ਰਾਜਨ, ਮੈਂ ਤੁਹਾਡੇ ਲੜ ਲੱਗਦੀ ਹਾਂ, ਮੈਨੂੰ ਵਰ ਲਵੋ। ਤੇਰੇ ਵਰਗੇ ਹਠੀ ਯੋਧੇ ਨੂੰ ਛੱਡ ਕੇ ਹੋਰ ਕਿਸ ਨੂੰ ਕਾਨੇ ਕਹਾਂ।
ਬਰੋ ਆਨ ਮੋਕੋ ਭਜੋ ਆਨ ਤੋਕੋ, ਚਲੋ ਦੇਵ ਲੋਕੋ ਤਜੋ ਬੇਗ ਲੰਕਾ। ਮੈਨੂੰ ਆ ਕੇ ਵਰ ਲਵੋ, ਮੈਂ ਆ ਕੇ ਤੁਹਾਡੇ ਨਾਲ ਮੌਜ ਮੇਲਾ ਕਰਾਂਗੀ। ਛੇਤੀ ਨਾਲ ਲੰਕਾ ਨੂੰ ਛੱਡ ਕੇ ਦੇਵਲੋਕ ਨੂੰ ਚੱਲੋ। ਸਵਈਆ। ਅਨੰਤ ਤੁਕਾ। ਰੋਸ ਭਰਿਓ ਤਜ ਹੋਸ ਨਿਸਾਚਰ, ਸ਼੍ਰੀ ਰਘੁਰਾਜ ਕੋ ਘਾਏ ਪ੍ਰਹਾਰੀ। ਕ੍ਰੋਧ ਨਾਲ ਦੈਂਤ ਹੋਸ਼ ਨੂੰ ਭੁਲਾ ਕੇ ਸ਼੍ਰੀ ਰਾਮਚੰਦਰ ਉੱਤੇ ਪ੍ਰਹਾਰ ਕਰਦਾ ਹੈ। ਸ਼੍ਰੀ ਰਾਮ ਬਹੁਤ ਜੋਸ਼ ਖਾ ਕੇ ਤੀਰ ਮਾਰ ਕੇ। ਜੋਸ ਬੜੋ ਕਰ ਕੌਸਲਿਅੰ ਸੰਗ ਅੱਧ ਬੀਚ ਹੀ ਤੇ ਸਰ ਕਾਟ ਉਤਾਰੇ। ਉਸ ਦੇ ਤੀਰ ਨੂੰ ਅੱਧ ਵਿਚਾਲਿਓਂ ਹੀ ਕੱਟ ਕੇ ਸੁੱਟ ਦਿੰਦੇ ਹਨ। ਫੇਰ ਬੜੋ ਕਰ ਰੋਸ ਦੀਵਾਰ ਦਨ ਧਾਇ ਪਰੈ ਕਪ ਪੁੰਜ ਸੰਘਾਰੈ। ਰਾਵਣ ਫਿਰ ਬਹੁਤ ਗੁੱਸਾ ਖਾ ਕੇ ਬੰਦਰਾਂ ਦੇ ਝੁੰਡ ਨੂੰ ਭੱਜ ਕੇ ਪੈਂਦਾ ਹੈ ਅਤੇ ਮਾਰਨ ਲੱਗ ਜਾਂਦਾ ਹੈ। ਪਟਸ ਲੋਹ ਹਾਥੀ ਪਰ ਸੰਗੜੀਏ, ਜੰਬੂਏ ਜਮਦਾੜ ਚਲਾਵੈ। ਹੱਥਾਂ ਵਿੱਚੋਂ ਪੱਟਾਂ, ਤਲਵਾਰ, ਗੰਡਾਸਾ, ਬਰਛੇ ਗੜੀਏ, ਜੰਬੂਏ ਅਤੇ ਜਮਦਾੜ ਕਟਾਰ ਚਲਾਉਂਦਾ ਹੈ। ਚੌਬੋਲਾ ਸਵਈਆ। ਸ਼੍ਰੀ ਰਘੁਰਾਜ ਸਰਾਸਨ ਲੈ ਰਿਸ ਠਾਠ ਗਣੀ ਰਣ ਬਾਣ ਪ੍ਰਹਾਰੇ। ਸ਼੍ਰੀ ਰਾਮ ਨੇ ਬਹੁਤ ਗੁੱਸਾ ਖਾ ਕੇ ਹੱਥ ਵਿੱਚ ਧਨੁਸ਼ ਲੈ ਕੇ ਰਣ ਭੂਮੀ ਵਿੱਚ ਤੀਰ ਮਾਰੇ। ਬੀਰਨ ਮਾਰ ਦੁਸਾਰ ਗਏ ਸਰ ਅੰਬਰ ਤੇ ਬਰਸੇ ਜਨ ਓਰੇ। ਜੋ ਸੂਰਮਿਆਂ ਨੂੰ ਮਾਰ ਕੇ ਉਹਨਾਂ ਦੇ ਸਰੀਰ ਵਿੱਚੋਂ ਪਾਰ ਨਿਕਲ ਤੁਸਾਰ ਗਏ, ਮਾਨੋ ਆਕਾਸ਼ ਤੋਂ ਗੜੇ ਵਰਦੇ ਹੋਣ। ਬਾਜ ਗਜੀ ਰਥ ਸਾਜ ਗਿਰੇ, ਧਰ ਪੱਤਰ ਅਨੇਕ ਸੋ ਕੌਣ ਗਨਾਵੈ। ਘੋੜੇ, ਹਾਥੀ ਅਤੇ ਰਥ ਅਤੇ ਇਹਨਾਂ ਦੇ ਸਾਜ਼ ਸਮਾਨ ਵੀ ਧਰਤੀ ਉੱਤੇ ਡਿੱਗੇ ਪਏ ਹਨ। ਉਹਨਾਂ ਦੇ ਅਨੇਕਾਂ ਤੀਰਾਂ ਦੀ ਮਾਰ ਨੂੰ ਕੌਣ ਗਿਣ ਸਕਦਾ ਹੈ। ਫਾਗਣ ਪੌਣ ਪ੍ਰਚੰਡ ਬਹੇ, ਬਨ ਪੱਤਰਨ ਤੇ ਜਨ ਪੱਤਰ ਉਡਾਨੇ। ਇਉਂ ਪ੍ਰਤੀਤ ਹੁੰਦਾ ਹੈ ਮਾਨੋ ਫੱਗਣ ਦੀ ਤੇਜ਼ ਹਵਾ ਵਗਣ ਨਾਲ ਬਣ ਵਿੱਚ ਬ੍ਰਿਛਾਂ ਨਾਲੋਂ ਪੱਤਰ ਟੁੱਟ ਕੇ ਡਿੱਗਦੇ ਹੋਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।